ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ ਤੇ ਨਵੀਆਂ ਵੀਡੀਓਜ਼ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਐਂਡ ਸ਼ੇਅਰ ਕਰ ਲਓ। ਤੇ ਅੱਜ ਦੀ ਜੋ ਵੀਡੀਓ, ਇਹਦੇ ਵਿੱਚ ਫਸਟ ਜੋ ਡਿਜ਼ਾਈਨ ਹੈ, ਜੋਰਜੱਟ ਦੇ ਵਿੱਚ ਰਹੇਗਾ। Organza ਦਾ ਦੁਪੱਟਾ, ਐਮਬ੍ਰੋਇਡਰਡ ਸ਼ਰਟ ਸ਼ਰਟ ਦਾ ਬਾਟਮ ਐਂਡ ਦੁਪੱਟਾ ਰਹੇਗਾ। ਇਹਦੇ ਨਾਲ ਜੋ ਪਲੇਨ ਸਿਲਕ ਦੇ ਵਿੱਚ ਤੁਹਾਨੂੰ ਬਾਟਮ ਮਿਲੇਗਾ, ਇੱਕੋ ਕਲਰ ਹੈ ਜੀ। ਨੈਕਸਟ ਜੋ ਹੈ ਸ਼ਰਾਰਾ ਮਟੀਰੀਅਲ ਹੈ, ਇਹਦੇ ਵਿੱਚ ਵੀ ਜੋਰਜੱਟ ਬੇਸ ਜੋ ਹੈ ਸ਼ਰਟ ਰਹੇਗੀ, ਐਮਬ੍ਰੋਇਡਰੀ ਰਹੇਗੀ ਪੂਰੀ ਐਂਡ ਜਾਪਾਨੀ ਦੁਪੱਟਾ ਮਿਲੇਗਾ ਐਂਡ ਬਾਟਮ ਮਿਲੇਗਾ ਨਾਲ ਤੁਹਾਨੂੰ। ਇਹਨਾਂ ਦੋਨਾਂ ਦੀ ਜੋ ਫੈਬਰਿਕ ਹੈ, ਤਿੰਨ ਤਿੰਨ ਮੀਟਰ ਦੀ ਸਾਨੂੰ ਸਲਵਾਰ ਮਿਲੇਗੀ ਤੇ ਇਹਦੇ ਵਿੱਚ ਦੋ ਕਲਰ ਨੇ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਨੈਕਸਟ ਜੋ ਡਿਜ਼ਾਈਨ ਹੈ, ਇਹ ਤੁਹਾਨੂੰ ਅਨਾਰਕਲੀ dress material ਮਿਲੇਗਾ। ਇਹਦੇ ਵਿੱਚ ਤੁਹਾਨੂੰ ਘੇਰੇ ਤੇ ਵਰਕ ਮਿਲੇਗਾ, ਬਾਟਮ ਐਂਡ ਨੈਕ ਤੇ ਵਰਕ ਮਿਲੇਗਾ ਐਂਡ ਦੁਪੱਟਾ ਜੋ ਹੈ ਉਹ ਵੀ ਤੁਹਾਨੂੰ ਵਰਕ ਮਿਲੇਗਾ ਤੇ ਪ੍ਰਾਈਸ ਸਾਰਿਆਂ ਦਾ ਅਲੱਗ-ਅਲੱਗ ਰਹੇਗਾ। ਇਹਦੇ ਵਿੱਚ ਵੀ ਤੁਹਾਨੂੰ ਸਿੰਗਲ ਪੀਸ ਮਿਲੇਗਾ ਜੀ, ਸੌਰੀ, ਸਿੰਗਲ ਕਲਰ ਮਿਲੇਗਾ। ਨੈਕਸਟ ਜੋ ਡਿਜ਼ਾਈਨ ਹੈ, ਉਹ ਤੁਹਾਨੂੰ ਐਮਬ੍ਰੋਇਡਰੀ ਵਰਕ ਮਿਲੇਗਾ, ਤੁਹਾਨੂੰ ਮਲਟੀ ਥ੍ਰੈਡ ਵਰਕ ਹੈ ਇਹਦੇ ਵਿੱਚ ਤੇ Organza ਦਾ ਜੋ ਫੈਬਰਿਕ ਰਹੇਗੀ ਪਿਓਰ Organza ਦੇ ਵਿੱਚ ਤੇ ਫੈਬਰਿਕ ਜੋ ਬਹੁਤ ਹੀ ਵਧੀਆ ਹੈ, ਸੌਫਟ ਦੇ ਵਿੱਚ ਰਹੇਗਾ। ਇਹਦੇ ਵਿੱਚ ਤੁਹਾਨੂੰ ਕਾਫੀ ਸਾਰੇ ਕਲਰ ਮਿਲ ਜਾਣਗੇ ਤੇ ਜਿਹੜਾ ਵੀ ਤੁਹਾਨੂੰ ਪਸੰਦ ਹੋਵੇ, ਤੁਸੀਂ ਸਿਲੈਕਟ ਕਰਕੇ ਸਾਨੂੰ ਮਤਲਬ ਮੈਸੇਜ ਕਰ ਸਕਦੇ ਹੋ। ਮੈਸੇਜ ਆਰਡਰ ਕਰਨ ਦਾ ਪ੍ਰੋਸੈਸ ਉਹੀ ਹੈ ਸੇਮ ਪਹਿਲਾਂ ਵਾਲਾ ਹੀ। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ, ਕਮੈਂਟ ਵੀ ਕਰ ਸਕਦੇ ਹੋ ਤੇ ਜਿਵੇਂ ਤੁਹਾਨੂੰ ਠੀਕ ਲੱਗੇ ਤੁਸੀਂ ਉਵੇਂ ਕਰ ਸਕਦੇ ਹੋ ਤੇ ਬਾਕੀ ਤੁਹਾਡੇ ਮੈਸੇਜ ਦਾ ਰਿਪਲਾਈ ਤੁਹਾਨੂੰ ਔਨ ਟਾਈਮ ਮਿਲੇਗਾ। ਤੇ ਹੋਰ ਵੀ ਨਵੇਂ ਨਵੇਂ ਫੈਬਰਿਕਸ ਐਂਡ ਡਿਜ਼ਾਈਨਰ ਸੂਟਸ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।